ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਸਾਰੇ ਹੀ ਮਿੱਤਰ ਦੋਸਤ ਫਤਿਹ ਕਰੋ ਪ੍ਰਵਾਨੇ ਗੁਰਦੁਆਰਾ ਸਾਹਿਬ ਟੀਬੀ ਸਾਹਿਬ ਦੀ ਵੀਡੀਓ ਬਣਾ ਰਹੇ ਹਾਂ ਅੱਜ ਗੁਰਦੁਆਰਾ ਸਾਹਿਬ ਟੀਬੀ ਸਾਹਿਬ ਦੀ ਵੀਡੀਓ ਹੈ ਇਹ ਸਾਰਾ ਦਰਵਾਜ਼ਾ ਸਾਹਿਬ ਦੇਖਣ ਨੂੰ ਦਰਸ਼ਨ ਕਰ ਰਹੇ ਹਾਂ ਪੁਰਾਣਾ ਦਰਵਾਜ਼ਾ ਸਾਹਿਬ ਹੈ ਤੇ ਆ ਨਵਾਂ ਦਰਵਾਜ਼ਾ ਸਾਹਿਬ ਬਣਿਆ ਜਿੱਤੇ 1 ਕਰੋੜ ਤੋਂ ਵੱਧ ਰੁਪਇਆ ਲੱਗਿਆ ਦਰਵਾਜ਼ਾ ਸਾਹਿਬ ਤੇ ਇਹ ਸਾਰੀ ਸੰਗਤ ਨੇ ਅਬਦ ਦਸੇ ਨੌ ਦੀ ਕਿਰਤ ਕਮਾਈ ਇਕੱਠੀ ਕਰਕੇ 1 ਕਰੋੜ ਤੋਂ ਵੱਧ ਰੁਪਇਆ ਲਾਇਆ ਤੇ ਇਹ ਸੰਤਾਂ ਦਾ ਸਥਾਨ ਹੈ ਜਿੱਥੇ ਸੰਗਤ ਮੰਦੀ ਹੈ ਆਪਾਂ ਨੂੰ ਕੋਈ ਤਰਾਜ ਨਹੀਂ ਸੰਤਾਂ ਸਥਾਨ ਤੋਂ ਪਰ ਉਹ ਕਮਰਾ ਜਿਹੜਾ ਸਾਹਮਣੇ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ ਇਹ ਕਮਰੇ 'ਚ ਭਾਂਡੇ ਸੀ ਇਹ ਕਮਰੇ 'ਚ ਪੱਠੀਆਂ ਸੀਗੀਆਂ ਜਿਹੜੀਆਂ ਇਹਨਾਂ ਨੇ ਇੱਕ ਡੇਰੇ ਕਮੇਟੀ ਬਣੀ ਹੋਈ ਹੈ ਇਹਨਾਂ ਦੀ ਆਪਣੀ ਜਿਹੜਾ ਕਮੇਟੀ ਦੇ ਉੱਤੇ ਕਾਬਜ ਹੋਇਆ ਇਹਨਾਂ ਨੇ ਕਬਜ਼ਾ ਕੀਤਾ ਤੇ ਧੱਕੇ ਦੇ ਨਾਲ ਪਰ ਮੈਨੂੰ ਗੁਰਦਾਸਾ ਛੁੱਟੀ ਕਰ ਰਿਹਾ ਹੈ ਵੀ ਛੁੱਟੀ ਕਰੋ ਮੈਂ ਪੁੱਛਿਆ ਵੀ ਕਾਰਨ ਤਾਂ ਦੱਸੋ ਮੇਰੀ ਛੁੱਟੀ ਦਾ ਉਹ ਕਾਰਨ ਹੀ ਦੱਸ ਰਿਹਾ ਛੁੱਟੀ ਦਾ ਕਾਰਨ ਕੀ ਆ ਵੀ ਮੈਂ ਇਹ ਡੇਰੇ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਕਿਸੇ ਰੋਡੇ ਕੋਡੇ ਨਮੰਦੇ ਨਹੀਂ ਦਗਾਲ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਲੈ ਕੇ ਆਉਂਦੇ ਆ ਇਹ ਉੱਥੋਂ ਲਿਆ ਕੇ ਉੱਥੇ ਡੇਰੇ 'ਚ ਬੇਅਦਬੀ ਕਰਦੇ ਕਿਉਂਕਿ ਉੱਥੇ ਸਮਾਧਾਂ ਬਣੀਆਂ ਹੋਈਆਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲਾਗੂ ਹੋਇਆ ਵੀ ਕਿਸੇ ਡੇਰੇ ਮਰਦਾ ਪ੍ਰਕਾਸ਼ ਨਹੀਂ ਹੋਣਾ ਤੇ ਮਨਮਤੀ ਆ ਬੰਦਾ ਸ਼ਰਾਬੀ ਕੋ ਕਮੇਟੀ ਵਿੱਚ ਨਹੀਂ ਹੋਣਾ ਤਿੰਨ ਬੰਦੇ ਨਾਲ ਨੇ ਨਸ਼ੇੜੀ ਪਾਏ ਹੋਏ ਕਮੇਟੀ ਦੇ ਵਿੱਚ ਮੈਨੂੰ ਧੱਕੇ ਦੇ ਨਾਲ ਇਹਨਾਂ ਨੇ ਕਹਿ ਤਾ ਛੁੱਟੀ ਕਰੋ ਸੰਗਤ ਪ੍ਰਬੰਧਕ ਕਮੇਟੀ ਮੇਰੇ ਨਾਲ ਦੀ ਇੱਕ ਪ੍ਰਬੰਧਕ ਕਮੇਟੀ ਵੀ ਅਸਤੀਫਾ ਦੇ ਰਹੀ ਹੈ ਕਿਉਂਕਿ ਬਾਰ-ਬਾਰ ਇਹਨਾਂ ਨੇ ਹੁਣ ਤੱਕ ਇਹੀ ਕੀਤਾ ਵੀ ਕਿਵੇਂ ਨਾ ਕਿਵੇਂ ਨੀਮਾ ਚ ਘਾਇਆ ਜਾਵੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮੂਹ ਸਿੱਖ ਜਥੇਬੰਦੀਆਂ ਦਮਦਮੇ ਟਕਸਾਲ ਔਰ ਜਿਹੜੀ ਸਤਕਾਰ ਕਮੇਟੀ ਹੈ ਇਹਦੇ ਚਰਨਾਂ ਵਿੱਚ ਬੇਨਤੀ ਕਰਦਾ ਮੈਂ ਬੱਚੀ ਪੜਨ ਵਾਸਤੇ ਲਈ 1.5 ਲੱਖ ਰੁਪਏ ਲਾ ਕੇ ਉਹ ਮੈਨੂੰ ਬਚਾ ਲੋ ਹਟਾਉਣੀ ਪੈਗੀ ਕਿਉਂਕਿ 10000 ਭਰ ਕੇ ਫੀਸ ਮੈਂ ਬੱਚੀ ਹਟਾ ਲਈ ਆਪਣੀ ਮੈਨੂੰ ਦੱਸੋ ਵੀ ਗ੍ਰਾਂਥੀ ਜਾਵੇ ਤੇ ਜਾਵੇ ਕਿੱਥੇ ਗ੍ਰਾਂਥੀਆਂ ਦਾ ਭਵਿੱਖ ਕੀ ਆ ਮੈਨੂੰ ਮੇਰੇ ਚੋਰੀ ਦਾ ਇਲਜ਼ਾਮ ਲਾਉਣ ਮੈਂ ਇਹਨਾਂ ਦੇ ਪੈਰੀਂ ਹੱਥ ਪੈ ਕੇ ਜੁੱਤੀ ਪਾਣੀ ਪੀ ਕੇ ਜਾਊਂਗਾ ਮੇਰੇ ਚੋਰੀ ਦਾ ਇਲਜ਼ਾਮ ਲਾਉਣ ਮੇਰੇ ਤੇ ਕੋਈ ਇੱਜ਼ਤ ਮੇਖੋ ਇਲਜ਼ਾਮ ਲਾਉਣ ਮੈਂ ਤਾਂ ਵੀ ਦੇਣਦਾਰਾਂ ਕੋਈ ਹੋਰ ਤਾਂ ਕਾਟ ਕੱਟ ਨੂੰ ਕੋਈ ਦਰਵਾਸਾ ਹੋਈ ਸਫਾਈ ਦਾ ਤਾਂ ਮੈਨੂੰ ਦੱਸਣਾ ਵੀ ਸਫਾਈ ਨਹੀਂ ਹੋਈ ਦਰਵਾਸਾ ਉਹਦੇ ਵਿੱਚ ਮੈਨੂੰ ਕੋਈ ਕਾਰਨਤਾ ਦੱਸਣਾ ਹੈ ਸਿਰਫ ਗੱਲ ਇਹ ਆ ਮੇਰੇ ਤੇ ਲੱਗਦੇ ਆ ਇਹਨਾਂ ਨੇ ਇੱਥੇ ਕਬਜ਼ਾ ਕੀਤਾ ਗੁਰੂ ਘਰ ਦੇ ਉੱਤੇ ਇਹਨਾਂ ਨੇ ਗੁਰੂ ਘਰ ਦੇ ਉੱਤੇ ਕੰਮ ਕਬਜ਼ਾ ਕੀਤਾ ਤੇ ਸੰਗਤ ਵਰਦੀ ਹੈ ਜਦੋਂ ਡੇਰੇ ਸਮਾਗਮ ਹੁੰਦਾ ਤਾਂ ਵੀ ਇੱਥੇ ਜਗ੍ਹਾ ਵਰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਨਾ ਪ੍ਰਬੰਧਕ ਕਮੇਟੀ ਨੂੰ ਇਤਰਾਜ਼ ਸੋ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਹੋ ਗਈ ਤਰੀਕ 8 9 10 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ 11 ਤਰੀਕ ਨੂੰ ਇਕੱਠਕਾ ਇਹ ਸੰਗਰਾਮ ਨੂੰ ਛੁੱਟੀ ਕਰ ਮੇਰੀ ਧਿਰ ਤੋਂ ਕੋਲ ਪੁੱਛ ਤਾਂ ਲਈਏ ਆਪਾਂ ਨੂੰ ਵੀ ਕਾਰਨ ਕੀ ਹੈ ਜਦੋਂ ਗ੍ਰਾਂਤੀ ਦੇ ਜ਼ਵਾਬ ਪੜਦੇ ਹੁੰਦੇ ਹਨ ਨਾ ਉਧਰ ਦਾ ਨਾ ਗ੍ਰਾਂਤੀ ਉਧਰ ਦਾ ਤੇ ਦੱਸੋ ਗ੍ਰਾਂਤੀਆਂ ਦੇ ਹਾਲਾਤ ਕੀ ਨੇ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੀਡੀਓ ਸ਼ੇਅਰ ਕਰੋ ਤੇ 11 ਤਰੀਕ ਦਾ ਇਕੱਠ ਰੱਖਿਆ ਗਿਆ ਗੁਰਦੁਆਰਾ ਸਾਹਿਬ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ ਨਾ ਕੋਈ ਦੀਨ ਮਾਨਾ ਹੈ ਲੋਕਾਂ ਦਾ ਨਾ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਹੁਣ ਧੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਰੂਪ ਲੈ ਕੇ ਜਾਣਗੇ ਜੇ ਉਹ ਜੇ ਕੱਲ ਨੂੰ ਕਿਸੇ ਨੇ ਬੇਅਦਬੀ ਕਰਤੀ ਕੋਈ ਅੰਗ ਪਾੜਤਾ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ ਇਥੋਂ ਕਹਿੰਦੇ ਗ੍ਰੰਥੀ ਤੋਂ ਪਾਰ ਨਹੀਂ ਸਾਡਾ ਡੇਰੇ ਵਾਲਾ ਗ੍ਰੰਥੀ ਪਾਠ ਕਰੂਗਾ ਜਿਹੜੀ ਇਹ ਕਮੇਟੀ ਬਣੀ ਹੈ ਬਾਬੇ ਢਲੋਂ ਦੀ ਢੀਲੋਂ ਬਾਬੇ ਦੀ ਕਮੇਟੀ ਇਹ ਕਹਿੰਦੇ ਸਾਡਾ ਗ੍ਰੰਥੀ ਪਾਠ ਪਾਠ ਕਰੂਗਾ ਕੱਲ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਾਰਾ ਅੰਗ ਪਾੜਦਾ ਉਹਦੇ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ ਉਹਦੇ ਜ਼ਿੰਮੇਵਾਰ ਦੱਸੋ ਹੈ ਕਿ ਜ਼ੁਮੇਰ ਦਾ ਗ੍ਰੰਥੀ ਹੈ ਜਾਂ ਪ੍ਰਬੰਧਕ ਕਮੇਟੀ ਹੈ ਸਾਰੀਆਂ ਕਮੇਟੀਆਂ ਇਹ ਬਾਰ ਬਾਰ ਗੱਲ ਕਹਿੰਦੀਆਂ ਨੇ ਵੀ ਜੇ ਬੇਅਦਬੀ ਹੁੰਦੀ ਹੈ ਗ੍ਰੰਥੀ ਜ਼ਿੰਮੇਵਾਰ ਹੈ ਤੇ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ ਹੁਣ ਦੱਸੋ ਅਸੀਂ ਕਿਹੜੇ ਥਾਂ ਜਾਈਏ ਪ੍ਰਬੰਧਕ ਕਮੇਟੀ ਕਿੱਥੇ ਜਾਵੇ ਤੇ ਗ੍ਰੰਥੀ ਕਿੱਥੇ ਜਾਵੇ ਇਹਨਾਂ ਨੇ ਮਰਜ਼ੀ ਕਰਨੀ ਹੈ ਜਿਹਦੇ ਕਰ ਅੱਜ ਪ੍ਰਕਾਸ਼ ਹੋਣਾ ਉਹਨਾਂ ਦਾ ਕਰ ਲਾਲਾ ਜਿਹਦੇ ਘਰ ਅੱਜ ਪ੍ਰਕਾਸ਼ ਹੋਣਾ ਲਾਲਾਂ ਵਾਲਾ ਉਹ ਕੰਜਰ ਸੀਗਾ ਜਿਹੜਾ ਸਗੀ 마ਸੀ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਲਾਲਾਂ ਵਾਲਾ ਕੰਜਰ ਉਹ ਕੰਜਰ ਸੀਗਾ ਜਿਹੜਾ ਸਗੀ 마ਸੀ ਦੀ ਕੁੜੀ ਭਜਾ ਕੇ ਲੈ ਗਿਆ ਆਪਣੀ ਉਹਦੇ ਨਾਲ ੱੱਕੇ ਖਾਂਦਾ ਰਿਹਾ ਉਹਦੇ ਚ ਦੋ ਜਵਾਕ ਹੋ ਗਏ ਉਸ ਕੰਜਰ ਦੀ ਸਮਾਦ ਬਣੀ ਇਹਨਾਂ ਦੇ ਘਰ ਤੇ ਉੱਥੇ ਪ੍ਰਕਾਸ਼ ਕਰਨਾ ਕਰੇ ਨਜ ਇਹ ਮੈਨੂੰ ਆਪਣੀ ਛੁੱਟੀ ਦਾ ਕੋਈ ਦੁੱਖ ਨਹੀਂ ਕਿਉਂਕਿ ਮੈਂ ਜਦੋਂ ਬਾਅਦ ਗਰੰਤੀ ਡਿਊਟੀ ਨਹੀਂ ਕਰਦਾ ਅੱਜ ਤੋਂ ਬਾਅਦ ਮੈਂ ਗਰੰਤੀ ਦੀ ਡਿਊਟੀ ਨਹੀਂ ਕਰਦਾ ਮੈਨੂੰ ਲੋੜ ਨਹੀਂ ਇਹਨਾਂ ਦੇ ਡਿਊਟੀਆਂ ਦੀ ਕਿਉਂਕਿ ਸਾਰਾ ਕਿਤੇ ਅਸੀਂ ਚੌਧਰ ਜਿਹਦੇ ਕੰਜਰ ਜਿੰਨੇ ਕੰਜਰ ਨੇ ਜਿਹੜੇ ਜਮੀ ਕੰਜਰ ਨੂੰ ਕੋਲ ਘਰੇ ਨਹੀਂ ਪੁੱਛਦਾ ਉਹ ਜਾ ਕੇ ਉੱਥੇ ਚੌਧਰਾ ਕਰਨ ਲੱਗ ਜਾਂਦਾ ਗੁਰਦਾਰ ਸਾਹਿਬ ਆ ਕੇ ਜਿਹੜੇ ਕੰਜਰ ਨੂੰ ਕੋ ਘਰ ਨਹੀਂ ਪੁੱਛਦਾ ਉਹ ਚੌਧਰਾ ਕਰਦੇ ਆ ਅੱਜ ਜਿਹਦੇ ਪ੍ਰਕਾਸ਼ ਹੋਣਾ ਖਨ ਸਹਿਪਾੜ ਉਹਨਾਂ ਦੇ ਘਰ ਲਾਲਾਂ ਵਾਲੀ ਦੀ ਸਮਾਦ ਬਣੀ ਹੋਈ ਹੈ ਤੇ ਲਾਲਾਂ ਵਾਲਾ ਕੰਜਰ ਸੀ ਜਿਹੜਾ ਸਗੀ ਮਾਸੀ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਸੀਗਾ ਸੋ ਇਹ ਲੋਕ ਉਹਦੇ ਨੇ ਹਮੈਤੀ ਨੇ ਹੁਣ 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ 11 ਤਰੀਕ ਤੱਕ ਮੋਰੇ ਬੈਠਾਂ ਚਾਹੇ ਜੋ ਮਰਜ਼ੀ ਕਰਨ ਮੈਨੂੰ ਮੇਰੇ ਬੱਚਿਆਂ ਨੂੰ ਮਾਰ ਦੇਣ ਜੋ ਮਰਜ਼ੀ ਕਰਨ ਮੈਨੂੰ ਕੱਢ ਨਹੀਂ ਸਕਦੇ ਇਸ ਸੰਗਰਾਮ ਤੱਕ ਤਾਂ ਸੰਗਰਾਮ ਨੂੰ ਛੁੱਟੀ ਕਰੂਗਾ ਮੈਂ 11 ਤਰੀਕ ਨੂੰ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਥੇਬੰਦੀਆਂ ਵੱਧ ਤੋਂ ਵੱਧ ਇੱਥੇ ਪਹੁੰਚਣਾ ਆਪਾਂ ਇਹਨਾਂ ਨਾਲ ਗੱਲ ਕਰਨੀ ਆ ਵੀ ਸਾਡਾ ਰਿਕਾਰਡ ਚੁੱਕੀ ਹੈ ਆਹ ਦੇਖ ਲਓ ਤੁਸੀਂ ਇਹਨਾਂ ਨੇ ਆਹ ਝੰਡੀਆਂ ਲਾ ਕੇ ਕੀ ਕੋਈ ਕਰਤੂਤਾ ਕੀਤੀਆਂ ਨਹੀਂ ਆ ਮੈਂ ਤੁਹਾਨੂੰ ਦਿਖਾਉਣਾ ਬਾਹਰੋਂ ਕਿ ਗੁਰੂ ਘਰ ਦੇ ਰੰਗ ਲਾਲ ਥੋੜਾ ਹੁੰਦੇ ਆ ਥੋੜਾ ਜਿਹਾ ਆ ਦੇਖ ਲਓ ਗੁਰੂ ਘਰਾਂ ਦੇ ਲੰਗ ਰਾਸ ਲਾਲ ਥੋੜਾ ਹੁੰਦੇ ਆ ਇਹਨਾਂ ਨੇ ਡੇਰਾ ਬਣਾ ਦਿੱਤਾ ਗੁਰੂ ਘਰ ਨੂੰ ਆ ਝੰਡੀਆਂ ਲਾ ਕੇ ਇਹਨਾਂ ਨੇ ਦੋ ਤਿੰਨ ਬੰਦਿਆਂ ਨੇ ਔਰ ਜਿਹੜੇ ਬੰਦੇ ਦੋ ਤਿੰਨ ਮੂਰੇ ਲੱਗੇ ਇਹਨਾਂ ਦੇ ਕੋਈ ਜਿਤਨੀ ਇਹ 10 ਦਿਨ ਵੀ ਕੀ ਜਿਤਿਆ ਘਰ ਇਹਨਾਂ ਦੀ ਕਿਤੇ ਕੋਈ ਸੋ ਮੈਂ ਜਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਪਹੁੰਚੋ ਜਰੂਰ 11 ਤਰੀਕ ਨੂੰ ਸਵਾ ਗੁਰੂ ਘਰ ਦੀ ਇਮਾਰਤ ਬਣੀ ਸਾਰਾ ਗੁਰੂ ਘਰ ਹੈ ਸੋ ਮੈਂ ਛੁੱਟੀ ਕਰਦੂ ਸੰਗਰਾਂ ਨੂੰ ਕੋਈ ਚੱਕਰ ਨਹੀਂ ਮੈਨੂੰ ਪਰ ਮੈਂ ਇਹਨੂੰ ਕਾਰਨ ਪੁੱਛਣਾ ਤੇ ਸੂਮੂ ਜਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਜਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਕੁਝ ਮਿੰਟ ਬੰਦ ਕਰੋ। ਉਹ ਕਿਕਰ ਲਾ ਦੇ ਬੰਦੀ ਵੈਸੇ ਤੇ ਅਦਰੂ ਆਹ ਪ੍ਰਾਣਾ ਦਰਵਾਜ਼ਾ ਇੱਥੇ ਨਿਸ਼ਾਨ ਸਾਹਿਬ ਲਾਉਣਾ ਸੀਗਾ ਇਹ ਧੌਣ ਨਹੀਂ ਦਿੱਤਾ ਕਿਉਂਕਿ ਚੌਧਰ ਰੈਣਾ ਦੀ ਵੀ ਚੌਧਰ ਸਾਡੀ ਹੈ ਨਿਸ਼ਾਨ ਸਾਹਿਬ ਲੱਗਣਦੇ ਰਹੇ ਡੁੱਟ ਪਾਲਕੀ ਸਾਹਿਬਣੀ ਨੂੰ ਅੱਜ 6 ਮਹੀਨੇ ਹੋ ਗਏ ਨੇ ਕਿਸੇ ਦੇ ਘਰ ਖੜੀ ਆ ਪਾਲਕੀ 7.5 ਲੱਖ ਰੁਪਇਆ ਲਾ ਕੇ ਇੱਥੇ ਪਾਲਕੀ ਵਾਸਤੇ ਜਗ੍ਹਾ ਬਣਨੀ ਸੀ ਕਹਿੰਦੇ ਨਾ ਇੱਥੇ ਸਾਧ ਬਿਠਾਉਣ ਦੇ ਲੈ ਕੇ ਮੈਂ ਤੁਹਾਨੂੰ ਦਿਖਾਉਣਾ ਇੱਥੇ ਕਮਰੇ 'ਚ ਇੱਟਾਂ ਲਾ ਦਿੱਤੀਆਂ ਨੇ ਏਸੀ ਲਾਉਣ ਦੀ ਤਿਆਰੀ ਇਹਨਾਂ ਦੀ ਇਹ ਗੁਰੂ ਘਰ ਦੇ ਵਿੱਚ ਇਹਨਾਂ ਨੇ ਸਾਧ ਬਿਠਾਉਣਾ ਹੈ ਉਹ ਏਸੀ ਦੇ ਪੈ ਪੈ ਬਲਾ ਦਿੰਦੇ ਨੇ ਡੇਰੇ ਤਿਆਰੀ ਕਰਤੀ ਸਾਰੀ ਇਹਨਾਂ ਨੇ ਇਹਨੂੰ ਡੇਰਾ ਬਣਾਉਣ ਤੇ ਤੁਲੇ ਹੋਏ ਨੇ ਤੇ ਆ ਕਮਰੇ ਬਣਾਉਂਦੇ ਨੇ ਇੱਥੇ ਇਹ ਕਮਰੇ 'ਚ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ ਜਿਹੜੇ ਧੱਕੇ ਨਾਲ ਇਹਨਾਂ ਨੂੰ ਗੁਰੂ ਘਰ ਚੋਂ ਰੋਕ ਲਿਆਗਾ ਆ ਸਾਰਿਆਂ ਨੇ ਸਿਰਫ ਆਪਣੀ ਚੌਧਰ ਚ ਮਗਾਉਣ ਵਾਸਤੇ ਕੀਤਾਗਾ ਤੇ ਬੰਦੇ ਆ ਆਰਐਸਐਸ ਨਾਲ ਮਿਲੇ ਹੋਏ ਨੇ ਪਿੰਡ ਧੂੜ ਦੀ ਗੱਲ ਹੈ ਜੀ ਇਹ ਪਿੰਡ ਧੂੜ ਵਿਖੇ ਇਹਨੇ ਕਰਤੂਤੇ ਮਾੜੀਆਂ ਲੋਕਾਂ ਦੀ ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਗੁਰੂ ਗ੍ਰੰਥ ਸਾਹਿਬ ਮਾਰੋ ਸਮਰਪਤਾ ਗੁਰੂ ਸਾਹਿਬ ਤੋਂ ਬਾਅਦ ਮੈਂ ਕਿਸੇ ਨੂੰ ਗੁਰੂ ਨਹੀਂ ਮੰਨਦਾ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ ਪਰ ਇਹ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੇ ਸੂਲਾਂ ਦੇ ਚਲਣ ਵਿੱਚ ਦਿੰਦੇ ਕਿਸੇ ਨੂੰ ਇਹ ਲੋਕ ਨਹੀਂ ਚੱਲਣੰਦੇ ਕਿਸੇ ਨੂੰ ਸ੍ਰੀ ਅਕਾਲ ਤਖਸਾਲ ਦੀ ਮਰਿਆਦਾ ਅਨਸਾਰ ਮੈਂ ਸੰਗਰਾਮ ਛੁੱਟੀ ਕਰ ਦਾਂਗਾ ਮੈਨੂੰ ਕੋਈ ਚੱਕਰ ਨਹੀਂ ਮਾਰਨਾ ਰਹਿ ਕੇ ਖੁਸ਼ਾਂ ਤੇ ਹੋ ਕੇ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜਿਹੜਾ ਗੁਰੂ ਨਹੀਂ ਹੈ ਇਹ ਮੰਨਦੀ ਨਹੀਂ ਕਿਸੇ ਨੂੰ ਨਾ ਕੋ ਧਰਮੈਨਾ ਲੋਕ ਜਿਵੇਂ ਜੇ ਬੰਦੀਆਂ ਬੇਨਤੀ ਹੈ ਕਿ ਪਾਤਰਾਂ ਦੇ ਗੋਲੇ ਪਿੰਡ ਟਿੱਬੀ ਸਾਧੂੜ ਬਾਕੀ ਮੈਂ ਸਾਰਾ ਜਿਹੜਾ ਅਕਾਲ ਤਖਸਾਲ ਭੇਜਿਆ ਸੀ ਨੇ ਉਹ ਤੁਹਾਨੂੰ ਸੈਂਡ ਕਰ ਰਿਹਾ ਸਾਰਿਆਂ ਨੂੰ ਮੈਂ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰਕੇ ਤਾਂ ਕਿ ਜਿਹੜੇ 2-4 ਬੰਦੇ ਇਹਨਾਂ ਦੀ ਕਰਤੂਤ ਦਾ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਡੇਰੇ ਨੂੰ ਗੁਰੂ ਸਹਿ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਇਹਨਾਂ ਦਾ ਗੁਰੂ ਇੱਕੋ 25 ਲੱਖ ਦੇ ਕੇ ਪੱਤਰਕਾਰਾਂ ਨੂੰ ਛੁੱਟਣ ਵਾਲਾ ਉਹਨੂੰ ਗੁਰੂ ਮੰਨਦੇ ਆ ਬਲਾਤਕਾਰੀ ਨੂੰ ਇਹਨਾਂ ਨੇ ਇੱਥੇ ਤੱਕ ਧਰਮ ਨਿਭੜਿਆ ਹੋਇਆ ਹੁਣ ਬੇਨਤੀ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ 11 ਤਰੀਕ ਨੂੰ ਮੈਂ ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਟਿੱਬੀ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ